ਐਸੀ ਮਛਲੀ ਨਹੀਂ। ਇਹ ਹੁਣ ਆਪਾਂ ਦੇਖੀਏ ਤਾਂ ਡੈਲੀਗੇਟ ਨੰਬਰ 25 ਹੈ, ਮੇਰਾ ਖਿਆਲ ਹੈ ਕਿ ਸਬ ਜੂਨੀਅਰ ਦੇ ਵਿੱਚ ਹੋਏਗਾ। ਜੇ ਬੱਚਿਆਂ ਨੂੰ ਅੱਜ ਛੋਟੇ ਹੁੰਦਿਆਂ ਤੋਂ ਇਹ ਪਤਾ ਲੱਗ ਗਿਆ ਕਿ ਮਛਲੀ ਦਾ ਤੇ ਪਾਣੀ ਦਾ ਜਿਸ ਤਰ੍ਹਾਂ ਪ੍ਰੇਮ ਹੈ, ਇਸ ਤਰ੍ਹਾਂ ਸਾਨੂੰ ਪ੍ਰੇਮ ਆਪਣੇ ਸਤਿਗੁਰ ਨਾਲ, ਆਪਣੇ ਵਿਹਾਰ ਨਾਲ, ਆਪਣੇ ਆਪ ਨਾਲ ਕਰਨਾ ਚਾਹੀਦਾ ਹੈ। ਆਉਣ ਵਾਲੇ ਬੱਚੇ ਜਿਹੜੇ ਨੇ, ਇਹ ਸਮਾਜ ਦੇ ਵਿੱਚ ਨਵਾਂ ਸੰਦੇਸ਼ ਦੇਣਗੇ। ਗੁਰਬਾਣੀ ਦੇ ਨਾਲ ਜੋੜ ਕੇ ਜਦੋਂ ਅਸੀਂ ਪੇਂਟਿੰਗ ਕਰਦੇ ਹਾਂ, ਇਹ ਸਾਕਸ਼ਾਤ ਸਤਿਗੁਰੂ ਦਲੀਪ ਸਿੰਘ ਜੀ ਦੀ ਬਖਸ਼ਿਸ਼ ਹੈ ਕਿ ਸੱਚੇ ਪਾਤਸ਼ਾਹ ਜੀ ਨੇ ਆਪ ਜਿਹੜੀ ਫੋਟੋਗ੍ਰਾਫੀ ਹੈ ਸਾਰੀ, ਉਹ ਗੁਰਬਾਣੀ ਦਰਸ਼ਨ ਦੇ ਰਾਹੀਂ ਸਾਨੂੰ ਸਮਝਾਉਣ ਦਾ ਜੋ ਯਤਨ ਕੀਤਾ ਹੈ, ਉਹ ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਪਹਿਲਾ ਉਪਰਾਲਾ ਹੈ ਕਿ ਇੱਕ ਫੋਟੋਗ੍ਰਾਫੀ ਦੇ ਨਾਲ ਗੁਰਬਾਣੀ ਨੂੰ ਜੋੜ ਕੇ ਇੰਨੇ ਸੌਖੇ ਢੰਗ ਨਾਲ ਸਤਿਗੁਰੂ ਜੀ ਨੇ ਜੋ ਸਮਝਾਇਆ ਹੈ, ਤਾਂ ਮੈਂ ਦੇਖ ਰਿਹਾ ਕਿ ਅੱਜ ਛੋਟੇ ਛੋਟੇ ਬੱਚੇ ਵੀ ਸੱਚੇ ਪਾਤਸ਼ਾਹ ਜੀ ਦੇ ਕਦਮ ਤੇ ਚੱਲਦੇ ਆ, ਉਹਨੂੰ ਅੱਗੇ ਜੋੜ ਰਹੇ।